ਕਿ Ontario ਸਰਕਾਰ ਬੇਘਰੇ ਲੋਕਾਂ ਨੂੰ ਹਟਾਉਣ ਲਈ ਇੱਕ ਬਿੱਲ ਲੈ ਕੇ ਆ ਰਹੀ ਹੈ ਤੇ ਇਹ ਸਮੱਸਿਆ ਇੰਨਾ ਗੰਭੀਰ ਰੂਪ ਕਿਉਂ ਲੈਂਦੀ ਜਾ ਰਹੀ ਹੈ? ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਪਰਮਿੰਦਰ ਜੀ, ਐਕਚੁਅਲੀ ਗੱਲ ਇਹ ਹੈਗੀ ਆ ਕਿ ਕੈਨੇਡਾ ਆਪਣੇ ਆਪ ਦੇ ਵਿੱਚ ਭਾਵੇਂ ਨੈਟੋ ਦਾ ਮੈਂਬਰ ਹੈ, ਵੈਸਟ ਕੰਟਰੀ ਆ, ਫਰੰਟ ਵਰਲਡ ਕੰਟਰੀ ਹੈਗਾ ਆ, ਅਮੀਰ ਕੰਟਰੀ ਆ। ਕੈਨੇਡਾ ਦੇ ਵਿੱਚ ਮੁੱਖ ਤੌਰ ਆਪਾਂ ਕਹਿ ਲਈਏ ਕਿ ਰੋਟੀ, ਕੱਪੜਾ, ਮਕਾਨ ਦੀ ਇੰਨੀ ਸਮੱਸਿਆ ਨਹੀਂ ਹੈਗੀ, ਲੇਕਿਨ ਅੱਜ ਬਣ ਚੁੱਕੀ ਆ। ਆਪਾਂ ਜਦੋਂ ਇਹ ਹਾਲਾਤ ਵੇਖਦੇ ਆ ਕਿ ਅੱਜ ਕੈਨੇਡਾ ਦੇ ਦੋ ਲੱਖ ਚੌਂਤੀ ਹਜ਼ਾਰ ਲੋਕ ਜਿਹੜੇ ਹੈਗੇ ਆ, ਇੱਕ ਗੈਰ ਰਸਮੀ ਅੰਕੜੇ ਹੈਗੇ ਆ, ਅੰਦਾਜ਼ਨ ਆਪਾਂ ਕਹਿ ਸਕਦੇ ਹਾਂ ਕਿ ਉਹ ਜਿਹੜੇ ਬੇਘਰੇ ਹੈਗੇ ਆ।
ਜੀ
ਬੇਘਰੇ ਤੋਂ ਭਾਵ ਇਹ ਨਹੀਂ ਕਿ ਲੇਕਿਨ ਉਹਨਾਂ ਕੋਲ ਬਿਲਕੁਲ ਘਰ ਨਹੀਂ ਹੈਗਾ, ਲੇਕਿਨ ਮੇਰੇ ਕਹਿਣ ਦਾ ਭਾਵ ਉਹਨਾਂ ਕੋਲ ਟੈਂਪਰੇਰੀ ਘਰ ਨੇ, ਕਿ ਉਹਨਾਂ ਕੋਲ ਛੱਤ ਤੇ ਹੈ ਲੇਕਿਨ ਟੈਂਪਰੇਰੀ ਹੈ।
ਜੀ
ਤੇ ਇਹਨਾਂ ਦੇ ਵਿੱਚੋਂ ਕਾਫੀ ਵੱਡੀ ਪਰਸੈਂਟ ਉਹ ਆ ਜਿਨ੍ਹਾਂ ਕੋਲ ਘਰ ਨਹੀਂ ਹੈਗਾ, ਤਾਂ ਉਹ ਕਈ ਤਰ੍ਹਾਂ ਦੇ ਇਦਾਂ ਦੇ ਆਪਾਂ ਕਹਿ ਸਕਦੇ ਕੈਂਪਿੰਗ ਕਰਕੇ ਰਹਿੰਦੇ ਆ ਪਾਰਕਾਂ ਦੇ ਵਿੱਚ, ਸੜਕਾਂ ਦੇ ਕੰਢਿਆਂ ਦੇ ਉੱਪਰ, ਕਿਉਂਕਿ ਕੈਨੇਡਾ ਇੱਕ ਠੰਡਾ ਮੁਲਕ ਹੈਗਾ। ਅੱਜ ਇੱਥੇ ਹੁਣ ਮਾਈਨਸ ਟੈਂਪਰੇਚਰ ਜਾਣ ਲੱਗ ਗਿਆ, ਤਾਂ ਉਹਨਾਂ ਹਾਲਤਾਂ ਵਿੱਚ ਬਹੁਤ ਸਾਰੇ ਬੇਘਰਾਂ ਦੀਆਂ ਲੋਕਾਂ ਦੀਆਂ ਜਿਹੜੀਆਂ ਮੌਤਾਂ ਵਾ ਉਹ ਵੀ ਹੋ ਜਾਂਦੀਆਂ ਜੀ। ਸੋ ਮਨੁੱਖੀ ਤੌਰ ਤੇ ਵੀ ਇਹ ਇੱਕ ਜਿਹੜਾ ਬਹੁਤ ਘਾਤਕ ਸਿੱਧ ਹੁੰਦਾ ਬਾਹਰ ਸੌਣਾ ਅੱਜ ਕੱਲ੍ਹ ਠੰਡ ਦੇ ਵਿੱਚ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦਾ ਹੋਇਆ ਜਿਹੜੇ ਲਗਭਗ ਬਾਰਾਂ ਦੇ ਕਰੀਬ ਸ਼ਹਿਰਾਂ ਦੇ ਮੇਅਰ ਸੀਗੇ, ਉਹਨਾਂ ਨੇ Ontario ਦੇ ਪ੍ਰੀਮੀਅਰ ਡਗ ਫੋਰਡ ਹੁਣ ਇੱਕ ਪੱਤਰ ਲਿਖਿਆ ਸੀਗਾ ਕਿ ਕਿਉਂ ਨਾ ਤੁਸੀਂ ਐਗਜ਼ੀਕਿਊਟ ਕਰੋ, ਇੱਕ ਇਦਾਂ ਦਾ ਫੈਸਲਾ ਲਿਆਓ ਕਿ ਚਾਰਟਰ ਦੇ ਵਿੱਚ ਨਾਟ ਵਿਦ ਸਟੈਂਡਿੰਗ ਕਲੌਜ਼ ਹੈਗਾ ਜਿਹਦੀ ਵਰਤੋਂ ਕਰੋ, ਕਿਉਂਕਿ ਜਦੋਂ ਵੀ ਗਵਰਨਮੈਂਟ ਇਹਨਾਂ ਨੂੰ ਉਠਾਉਣ ਲੱਗਦੀ ਆ ਜਾਂ ਜਿਹੜੀਆਂ ਮਿਊਨਿਸਪੈਲਿਟੀਜ਼ ਹੈਗੀਆਂ ਜਿਹਨੂੰ ਇੱਥੇ ਸਿਟੀ ਬੋਲ ਦਿੰਦੇ ਆ, ਜਦੋਂ ਵੀ ਸਿਟੀ ਉਹਨਾਂ ਨੂੰ ਫੋਰਸ ਕਰਕੇ ਉਠਾਉਣ ਲੱਗਦੀ ਆ ਤਾਂ ਉਹ ਕੋਰਟ ਦੇ ਵਿੱਚ ਜਾ ਕੇ ਇੰਜੈਕਸ਼ਨ ਲੈ ਲੈਂਦੇ, ਭਾਵੇਂ ਕਿ ਚਾਰਟਰ ਦਾ ਫਰੀਡਮ ਆਫ ਰਾਈਟ ਤੇ ਫਰੀਡਮ ਆਫ ਸਪੀਚ ਦਾ ਵੇਰਵਾ ਦੇ ਕੇ ਧਾਰਾ ਤੇਤੀ ਦੇ ਤਹਿਤ ਜਿਹੜਾ ਉਹ ਕੋਰਟ ਤੋਂ ਇੰਜੈਕਸ਼ਨ ਲੈ ਲੈਂਦੇ ਆ ਤੇ ਜਿਹੜੇ ਫੋਰਸ ਹੈਗੀਆਂ ਕੁਝ ਵੀ ਕਰ ਨਹੀਂ ਪਾਉਂਦੀਆਂ।
ਜੀ
ਜਿਹਦੇ ਜ਼ਰੀਏ ਹੁਣ ਜਿਹੜੇ ਬਾਰਾਂ ਦੇ ਕਰੀਬ ਮੇਅਰ ਹੈਗੇ ਸੀਗੇ, ਉਹਨਾਂ ਨੇ ਪ੍ਰੀਮੀਅਰ ਡਗ ਫੋਰਡ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਐਟਲੀਸਟ ਕੋਈ ਇਦਾਂ ਦਾ ਲੈਜਿਸਲੇਸ਼ਨ ਲਿਆਓ ਜਿਹਦੇ ਕਰਕੇ ਕੋਰਟ ਦੇ ਜਿਹੜੇ ਆਰਡਰ ਆ ਓਵਰਰਾਈਡ ਹੋ ਸਕਣ ਮਨੁੱਖੀ ਹਵਾਲੇ ਦੇ ਕੇ, ਭਾਵ ਮਨੁੱਖੀ ਅਧਿਕਾਰਾਂ ਦਾ ਹਵਾਲਾ ਦੇ ਕੇ ਜਿਹੜੇ ਕੋਰਟ ਦੇ ਜਿਹੜੇ ਰਾਈਟ ਹੈ, ਜਿਹੜੇ ਆਰਡਰ ਹੈਗੇ ਆ, ਉਹਨਾਂ ਨੂੰ ਓਵਰਰਾਈਡ ਕੀਤਾ ਜਾ ਸਕੇ। ਸੋ ਇਹਦਾ ਇੱਕੋ ਇੱਕ ਹੱਲ ਸੀਗਾ ਕਿ ਜਿਹੜਾ ਫੈਡਰਲ ਗਵਰਨਮੈਂਟ, ਜਿਹੜੀ Ontario ਗਵਰਨਮੈਂਟ ਹੈ, ਉਹ ਇੱਕ ਲਾਅ ਲਿਆ ਰਹੀ ਹੈ ਜੀ, ਲੈਜਿਸਲੇਸ਼ਨ ਲਿਆ ਰਹੀ ਹੈ, ਜਿਹਦੇ ਬਿਹਾਫ ਦੇ ਉੱਪਰ ਵੱਧ ਪਾਵਰਾਂ ਦਿੱਤੀਆਂ ਜਾਣਗੀਆਂ ਮਿਊਨਿਸਪੈਲਿਟੀਜ਼ ਨੂੰ ਤੇ ਫੋਰਸਸ ਨੂੰ।
ਜੀ
ਫੋਰਸ ਦੇ ਵਿੱਚ ਜਦੋਂ ਪੀਲ ਪੁਲਿਸ ਆ ਜਾਂਦੀ ਹੈ ਜਿਵੇਂ ਆਪਾਂ ਕਹਿ ਸਕਦੇ ਹਾਂ, ਸੋ ਉਹਨਾਂ ਨੂੰ ਹੱਕ ਹੋਊਗਾ ਤਾਂ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਲੋਕਾਂ ਨੂੰ ਉਠਾ ਸਕੂਗੀ। ਹਾਲਾਂਕਿ ਇਹਨਾਂ ਦੇ ਸ਼ਹਿਰਾਂ ਦੇ ਵਿੱਚ ਬਰੈਂਪਟਨ, ਬੈਰੀ, ਬ੍ਰੈਂਟਫੋਰਡ, ਕੈਂਬਰਿਜ, ਚੈਥਮ ਹੈਗਾ ਜੀ, ਓਕਵਿਲ, ਓਸ਼ਵਾ, ਪਿਕਰਿੰਗ, ਸੇਂਟ ਕੈਥਰੀਨ, ਸਡਬਰੀ ਤੇ ਵਿੰਡਜ਼ਰ, ਇਹ ਸ਼ਹਿਰ ਹੈਗੇ ਆ ਜਿਨ੍ਹਾਂ ਦੀ ਵੱਡੀ ਪੱਧਰ ਤੇ ਸਮੱਸਿਆ ਪਾਈ ਜਾ ਰਹੀ ਹੈ। ਆਪਾਂ ਆਪਣੇ ਸਰੋਤਿਆਂ ਨੂੰ ਇਹ ਵੀ ਦੱਸ ਦਿੰਦੇ ਹਾਂ ਆਪਣਾ ਪਰਮਿੰਦਰ ਜੀ ਕਿ ਹਜ਼ਾਰਾਂ ਲੋਕ ਕੈਨੇਡਾ ਦੇ ਵਿੱਚ ਹੈਗੇ, ਲੇਕਿਨ ਟੋਰਾਂਟੋ ਦੇ ਵਿੱਚ ਵੀ ਇਹਨਾਂ ਦੀ ਗਿਣਤੀ ਹਜ਼ਾਰਾਂ ਦੱਸੀ ਜਾਂਦੀ ਆ।
ਜੀ
ਲੇਕਿਨ ਟੋਰਾਂਟੋ ਦੇ ਮੇਅਰ ਹੈਗੇ ਆ ਲੀਵੀਆ ਚਾਓ, ਜਿਹੜੇ ਕਿ ਸਾਰੇ ਮੇਅਰ ਤੋਂ ਵੱਖਰੇ ਵਿਚਾਰ ਰੱਖਦੇ ਆ।
ਸੋ ਉਹਨਾਂ ਨੇ ਪੱਤਰ ਦੇ ਉੱਪਰ ਸਾਈਨ ਨਹੀਂ ਸੀ ਕੀਤੇ।
ਜੀ
ਜਿਹੜੇ ਬਾਰਾਂ ਮੇਅਰ ਸੀਗੇ ਜਿਨ੍ਹਾਂ ਨੇ ਸਾਂਝੇ ਰੂਪ 'ਚ ਇੱਕ ਸਿਗਨੇਚਰ ਕਰਕੇ ਪੱਤਰ ਜਿਹੜਾ ਮੰਗ ਪੱਤਰ Ontario ਦੇ ਪ੍ਰੀਮੀਅਰ ਨੂੰ ਭੇਜਿਆ ਸੀ, ਜਿਹੜੇ ਓਲੀਵੀਆ ਚ ਆ ਉਹਨਾਂ ਨੇ ਉੱਪਰ ਸਾਈਨ ਨਹੀਂ ਕੀਤੇ। ਉਹਨਾਂ ਦਾ ਕਹਿਣਾ ਸੀ ਕਿ ਪਹਿਲਾਂ ਜਿਹੜੇ ਬੇਘਰੇ ਲੋਕ ਆ ਇਹਨਾਂ ਦੇ ਰਹਿਣ ਵਾਸਤੇ ਕੋਈ ਪ੍ਰਬੰਧ ਕੀਤਾ ਜਾਵੇ, ਭਾਵ ਸੋਲੂਸ਼ਨ ਗਵਰਨਮੈਂਟ ਕੱਢੇ ਤਾਂ ਉਹ ਤੋਂ ਬਾਅਦ ਇਹਨਾਂ ਨੂੰ ਉਠਾਇਆ ਜਾ ਸਕੇ।
ਜੀ
ਹਾਲਾਂਕਿ ਬਹੁਤ ਸਾਰੇ ਵੇਰੇ ਜਿਹੜੇ ਪ੍ਰੀਮੀਅਰ ਜਿਹੜੇ ਹੈਗੇ ਆ Ontario ਦੇ, ਉਹ ਇਹ ਦੇ ਰਿਹਾ ਕਿ ਜਿਹੜੇ ਲੋਕ ਹੈਗੇ ਆ ਉਹਨਾਂ ਦੇ ਵੀ ਰਾਈਟ ਹੈਗੇ ਆ ਪਾਰਕਾਂ ਜਾ ਕੇ ਕੁਛ ਬਾਹਰ ਘੁੰਮਣ ਫਿਰਨ ਦੇ, ਜਿਹੜੇ ਅਬਾਈਡਿੰਗ ਲਾ ਲੋਕ ਹੈਗੇ ਆ, ਭਾਵ ਕਾਨੂੰਨ ਨੂੰ ਮੰਨਣ ਵਾਲੇ ਲੋਕ ਆ, ਸੋ ਉਹਨਾਂ ਦੇ ਅਧਿਕਾਰ ਇਹਨਾਂ ਦੇ ਕਰਕੇ ਪ੍ਰਭਾਵਿਤ ਹੁੰਦੇ ਆ ਜਿਨ੍ਹਾਂ ਨੇ ਆਪਣੀ ਸਾਂਝੀ ਜ਼ਮੀਨ ਜਿਹੜੀ ਆਕੂਪਾਈਡ ਕੀਤੀ ਹੋਈ ਆ।
ਜੀ
ਸੋ ਮੁੱਖ ਰੂਪ ਜਦੋਂ ਇਹ ਲਾਅ ਆਉਂਦਾ ਆ ਕਿੰਨਾ ਇਫੈਕਟ ਹੁੰਦਾ, ਲੇਕਿਨ ਮਨੁੱਖੀ ਤੌਰ ਤੇ ਅਸੀਂ Punjab Nagara ਵੱਲੋਂ ਆਪਾਂ ਵੀ ਇਹ ਅਪੇਕਸ਼ਾ ਕਰਦੇ ਹਾਂ ਗਵਰਨਮੈਂਟ ਵੱਲੋਂ ਕਿ ਐਟ ਲੀਸਟ ਜਦੋਂ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਉਠਾਉਣਾ ਚਾਹੁੰਦੇ ਹੋ ਤਾਂ ਉਹਨਾਂ ਦਾ ਹੱਲ ਜਿਹੜਾ ਆ, ਸੋਲੂਸ਼ਨ ਕੀ ਕੱਢ ਰਹੇ ਹੋ, ਇਹ ਪਹਿਲਾਂ ਲੋਕਾਂ ਦੇ ਸਾਹਮਣੇ ਪਲਾਨ ਜਿਹੜੀ ਆ ਰੱਖਣੀ ਚਾਹੀਦੀ ਆ। ਇਸ ਵਕਤ Ontario ਦੇ ਵਿੱਚ ਵੀ ਲਗਭਗ ਆਪਾਂ ਇਹ ਕਹਿ ਸਕਦੇ ਕਾਫੀ ਵੱਡੀ ਗਿਣਤੀ ਹੈਗੀ ਆ, ਦੋ ਲੱਖ ਚੌਂਤੀ ਹਜ਼ਾਰ ਦੇ ਕਰੀਬ ਲੋਕ ਜਿਹੜੇ ਆ ਉਹ Ontario 'ਚ ਇਕੱਲੇ ਜਿਹੜੇ ਆ ਉਹ ਬੇਘਰ ਹੈਗੇ ਆ। ਬਰੈਂਪਟਨ ਦੇ ਵਿੱਚ ਅੱਠ ਸੌ ਛਿਆਹਠ ਤੋਂ ਲੈ ਕੇ ਹੁਣ ਸੋਲਾਂ ਸੌ ਦੇ ਕਰੀਬ ਲੋਕ ਆ। ਇੱਕ ਇਨ ਦਸ ਭਾਵ ਦਸਵੇਂ ਪਿੱਛੇ ਇੱਕ ਬੰਦਾ ਜਿਹੜਾ ਉਹ ਬੇਘਰ ਹੈਗਾ ਜਿਹਦੇ ਕੋਲ ਛੱਤ ਨਹੀਂ ਹੈਗੀ। ਪਰਮਿੰਦਰ ਜੀ। ਜੀ ਜੀ।
ਜੀ ਜੀ ਗੁਰਮੁਖ ਜੀ।